ਬੀਤੀ ਰਾਤ ਬਠਿੰਡਾ ਦੀ ਜਨਤਾ ਨਗਰ ਦੇ ਵਿੱਚ ਉਤਪਾਤ ਮਚਾ ਕੇ ਘਰਾਂ ਦੇ ਵਿੱਚ ਭੰਨਤੋੜ ਕਰਨ ਵਾਲੇ ਅੱਧਾ ਦਰਜਨ ਤੋਂ ਵੱਧ ਲੋਕਾਂ ਤੇ ਇਰਾਦਾ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਕੁਝ ਅਣਪਛਾਤੇ ਲੋਕਾਂ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਥਾਣਾ ਕੈਨਾਲ ਕਲੋਨੀ ਮੁਖੀ ਐਸਆਈ ਪ੍ਰਵੀਨ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਉਹ ਖੁਦ ਮੌਕਾ ਦੇਖਣ ਗਏ ਸਨ ਅਤੇ ਮੌਕੇ ਤੇ ਉਹਨਾਂ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਸ ਮਾਮਲੇ ਦੇ ਵਿੱਚ ਸੱਤ ਲੋਕਾਂ ਨੂੰ ਬਾਏ ਨੇਮ ਨਾਮਜ਼ਦ ਕੀਤਾ ਗਿਆ ਹੈ ਤੇ ਕੁਝ ਅਣਪਛਾਤੇ ਲੋਕਾਂ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ ਤੇ ਇਰਾਦਾ ਕਤਲ ਦਾ ਪਰਚਾ ਦਰਜ ਕਰਕੇ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ ਤੇ ਕੁਝ ਹਥਿਆਰ ਵੀ ਬਰਾਮਦ ਕੀਤੇ ਗਏ ਹਨ ਅਤੇ ਬਾਕੀ ਰਹਿੰਦੇ ਦੋਸ਼ੀਆਂ ਨੂੰ ਵੀ ਪੁਲਿਸ ਦੇ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਜਲਦ ਗ੍ਰਿਫਤਾਰ ਕਰਨ ਦਾ ਦਾਅਵਾ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਜੀ ਸਰ, ਕੱਲ੍ਹ ਜਨਤਾ ਨਗਰ ਦੇ ਵਿੱਚ ਇੱਕ ਭੰਨਤੋੜ ਹੋਈ ਸੀ ਕੁਝ ਘਰਾਂ ਦੀ, ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ, ਕੀ ਸੂਚਨਾ ਸੀ ਤੁਹਾਡੇ ਕੋਲ?
ਰਾਤ ਇੱਕ ਨੌ ਕੁ ਵਜੇ ਆਰਤੀ ਨਾਮ ਦੀ ਲੇਡੀ ਨੇ ਕੁਛ ਬੰਦਿਆਂ ਨਾਲ ਆ ਕੇ ਇਤਲਾਹ ਦਿੱਤੀ ਵੀ ਸਾਡੇ ਘਰ ਦੇ ਖੜ੍ਹੇ ਮੇਰੀ ਸਕੂਟਰੀ ਆ, ਉਹ ਭੰਨਤੀ, ਡਲੇ ਡੁਲੇ ਮਾਰੇ ਨੇ।
ਹੂੰ
ਹਾਂਜੀ, ਅਸ਼ਵਨੀ ਕੁਮਾਰ ਜੀ।
ਤੁਰੰਤ ਉਹਦੇ ਨਾਲ ਜਾ ਕੇ ਮੈਂ ਖੁਦ ਜਾ ਕੇ ਮੌਕੇ 'ਤੇ ਮੌਕਾ ਦੇਖਿਆ। ਆਰਤੀ ਦਾ ਬਿਆਨ ਲਿਖ ਕੇ ਜਿਹੜੇ ਮੁੰਡੇ ਉੱਥੇ ਡਲੇ ਡੁਲੇ ਮਾਰ ਰਹੇ ਨੇ, ਵੀਡੀਓ ਵੀ ਫਲੈਸ਼ ਹੋਈ ਆ, ਉਹਨਾਂ 'ਤੇ ਪਰਚਾ ਦਰਜ ਕਰਤਾ।
ਅਸ਼ਵਨੀ ਕੁਮਾਰ ਜੀ, ਥਾਣੇ ਤੋਂ ਬੋਲਦੇ ਕਨਾਲ ਤੋਂ। ਤੁਹਾਡੇ ਕੀ ਅਸਲੇ ਜਮ੍ਹਾਂ ਹੋ ਚੁੱਕੇ ਆ?
ਹੂੰ
ਪਰਚਾ ਦਰਜ ਕਰਕੇ ਉਹਨਾਂ ਦੇ ਟਿਕਾਣੇ 'ਤੇ ਰੇਡਾਂ ਕੀਤੀਆਂ ਜਾ ਰਹੀਆਂ। ਰਾਤ ਵੀ ਸਾਰੀ ਰਾਤ ਰੇਡਾਂ ਕੀਤੀਆਂ ਨੇ, ਅੱਜ ਸਵੇਰ ਦੇ ਰੇਡਾਂ ਕਰ ਰਹੇ ਹਾਂ।
ਹੈਂ?
ਜੀ, ਕਿੰਨ ਮੁਕੱਦਮਾ ਦਰਜ ਹੋ ਚੁੱਕਿਆ ਜੀ?
ਡੀ ਸੀ ਨਹੀਂ, ਡੀ ਸੀ ਦਫ਼ਤਰ ਕਰਾਇਆ ਨਹੀਂ ਤੁਸੀਂ?
ਮੁਕੱਦਮਾ ਦਰਜ ਕਰ ਲਿਆ ਉਹਨਾਂ ਦੇ ਖਿਲਾਫ, ਬਾਈ ਨੇ ਪਰਚਾ ਦਰਜ ਕਰ ਲਿਆ ਤਿੰਨ ਸੌ ਸੱਤ ਆਈ ਪੀ ਸੀ ਦਾ।
ਕਟਾਇਆ ਨਹੀਂ? ਤੁਹਾਡੇ ਨਾਂ 'ਤੇ ਦੋ ਅਸਲੇ ਬੋਲੀ ਜਾਂਦੇ ਆ।
ਕਿੰਨੇ ਬੰਦਿਆਂ 'ਤੇ ਕੀਤੇ?
ਮੁਕੱਦਮਾ ਨੰਬਰ ਚੌਂਹਠ, ਬਾਈ ਨੇਮ ਸੱਤ ਬੰਦੇ ਨੇ,
ਇੱਕ ਗੰਨ ਹੈ, ਇੱਕ ਗੰਨ ਬਾਰਾਂ ਬੋਰ ਅਤੇ ਇੱਕ
ਹੂੰ
ਕੁਛ ਅਣਪਛਾਤੇ ਲਿਖਾਏ ਉਹਨਾਂ ਨੇ,
ਰਿਵਾਲਵਰ ਬੱਤੀ ਬੋਰ।
ਜੀ
ਉਹ ਵੀ ਸ਼ਨਾਖਤ ਤਫਤੀਸ਼ ਕਰਕੇ ਨੋਮੀਨੇਟ ਕਰ ਦਾਂਗੇ।
ਜੀ
ਕੁਛ ਰਾਊਂਡ ਅਪ ਵੀ ਕੀਤੇ ਜੀ? ਜੀ, ਉਹ ਲਿਸਟ ਕੋਈ ਭੇਜੀ ਜਾਂਦੇ ਆ ਹੁਣ, ਕੱਲ੍ਹ
ਫਿਲਹਾਲ ਕੋਈ ਹਿਰਾਸਤ 'ਚ ਵੀ ਲਿਆ ਗਿਆ ਜੀ ਹੁਣ?
ਹਜੇ ਤਫਤੀਸ਼ ਚੱਲ ਰਹੀ ਹੈ, ਗਿਆ ਹੋਇਆ ਸਬ ਇੰਸਪੈਕਟਰ ਸਾਡਾ ਬਾਹਰ ਤਫਤੀਸ਼ 'ਤੇ ਗਏ ਹੋਏ ਨੇ।
ਲਿਸਟ ਆਈ ਆ, ਕੱਲ੍ਹ ਫਿਰ ਤੁਹਾਡੇ ਨਾਂ 'ਤੇ ਦੋ ਆਏ।
ਹੂੰ ਕੀ ਕਹਿਣਾ ਚਾਹੋਗੇ ਸਰ, ਜਿਸ ਤਰ੍ਹਾਂ ਇਹ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਦੇ ਨੇ, ਪੁਲਿਸ ਦੇ ਜ਼ਰੀਏ ਕੀ ਇੱਕ ਇਹਨਾਂ ਨੂੰ ਚੇਤਾਵਨੀ ਦੇਣਾ ਚਾਹੋਗੇ ਤੁਸੀਂ?
ਡੀ ਸੀ ਦਫ਼ਤਰੀ, ਡੀ ਸੀ ਡੀ ਸੀ ਦਫ਼ਤਰੀ ਜਿੱਥੇ ਆਪਾਂ ਲਾਇਸੈਂਸ ਦਾ ਲਾਇਸੈਂਸ ਵਾਲਿਆਂ ਦੇ।
ਛੋਟੀ ਉਮਰ ਦੇ ਬੱਚੇ ਨੇ ਇਹ, ਮਤਲਬ ਇਹ ਇਹ ਕਿਸੇ ਸਿਆਣੇ ਬੰਦੇ ਦੀ ਗੱਲ ਮੰਨਦੇ ਨਹੀਂ।
ਹਾਂ, ਕੱਲ੍ਹ ਨੂੰ ਤੇ ਪਰਸੋਂ ਛੁੱਟੀ ਹੈ, ਸੋਮਵਾਰ ਦਿਨ ਜਾ ਕੇ ਕਟਾ ਕੇ ਆਓ, ਨਹੀਂ ਆਇਆ ਵਾਰੀ ਤੁਹਾਨੂੰ ਡਿਸਟਰਬ ਕਰਿਆ ਕਰਨਗੇ।
ਗੱਲ ਤਾਂ ਇਹ ਮਾਮੂਲੀ ਹੋਈ ਸੀਗੀ, ਉਹ ਇੱਕ ਲੇਡੀ ਆ, ਉਹ ਮੰਦਰ ਚਲਾਉਂਦੀ ਹੈ, ਉਹਦੇ ਜਿਹੜੇ ਇਹ ਮੁਲਜ਼ਮ ਪਾਰਟੀ ਦੇ ਬੰਦੇ ਨੇ ਉਹਨੂੰ ਕਹਿੰਦੇ ਤੂੰ ਮੰਦਰ ਨਾ ਚਲਾ, ਇੱਥੇ ਦੁਕਾਨਾਂ ਬਣਾਉਣੀਆਂ ਨੇ।
ਉਹ ਫਿਰ ਐ ਨਾ ਜਿੰਨਾ ਜਿੰਨਾ ਚਿਰ ਅਸ਼ਵਨੀ ਨਿਕਲਦੇ ਨਹੀਂ ਨਾ ਲਿਸਟ 'ਚੋਂ, ਉਹਨਾਂ ਚਿਰ ਤੁਹਾਨੂੰ ਫੋਨ ਕਰੀ ਜਾਣਗੇ। ਹੁਣ ਤੁਹਾਡਾ ਸਾਰਾ ਐਡਰੈਸ ਦਿੱਤਾ ਤੁਹਾਡਾ।
ਉਹਨੂੰ ਇਹ ਉਹ ਟੌਰਚਰ ਕਰਦੇ ਨੇ, ਕੁੱਟਦੇ ਨੇ। ਉਹਨੇ ਗੁਆਂਢ ਦੇ ਵਿੱਚ ਉਹ ਛੁਡਾਤੀ, ਆਰਤੀ ਹੋਰਿਆਂ ਨੇ ਉਹ ਬੁੜੀ ਨੂੰ ਛੁਡਾਤਾ ਉਹਦੇ ਮੁੰਡੇ ਤੋਂ ਕੁੱਟਣੋਂ। ਉਹਨਾਂ ਨੇ ਇਹ ਵੀ ਛੁਡਾਇਆ ਕਿਉਂ, ਇਸ ਰੰਜਿਸ਼ 'ਚ ਡਲੇ ਡੁਲੇ ਮਾਰੇ ਉੱਥੇ।
ਨਹੀਂ, ਇਹ ਤੁਹਾਡਾ ਜਿਹੜਾ ਐਡਰੈਸ ਸੀਗਾ ਪਰਸਰਾਮ ਨਗਰ ਦਾ। ਹਾਂ ਹਾਂ ਹਾਂ।
ਕੋਈ ਸੁਰੱਖਿਆ ਦੀ ਵੀ ਵਧਾਈ ਜਾਵੇਗੀ ਜਿਵੇਂ ਇਸ ਵਾਰਦਾਤ ਹੋਈ ਹੈ?
ਸੁਰੱਖਿਆ ਤਾਂ ਪਰਮਾਨੈਂਟ ਸਾਡੀ ਚੱਲ ਹੀ ਰਹੀ ਹੈ, ਸਾਡੀਆਂ ਪੀ ਸੀ ਆਰ ਚੱਲਦੀਆਂ ਨੇ,
ਚਲੋ ਫਾਇਦਾ ਆਪਣਾ ਕਰਾ ਦਿਓ ਜੀ ਜ਼ਰੂਰ।
ਹੂੰ
ਥਾਣਾ ਪੁਲਿਸ ਰਾਊਂਡ ਲਾਉਂਦੀ ਹੈ,
ਅੱਛਾ, ਦੋਨੇ ਅਸਲੇ ਵੇਚ ਚੁੱਕੇ,
ਹੂੰ
ਸੀ ਆਰ ਪੀ ਐਫ ਦੇ ਨਾਕੇ ਨਾਕੇ ਲੱਗੇ ਹੋਏ ਨੇ, ਸਾਡੇ ਆਪਣੇ ਨਾਕੇ ਲੱਗੇ ਹੋਏ ਨੇ,
ਵੇਚਤੇ ਤੁਸੀਂ?
ਜੀ।
ਠੀਕ ਹੈ ਜੀ।
ਮੈਂ ਰਾਊਂਡ ਲਾਉਣਾ ਸਾਰੇ।